ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਸ਼ਰਟ ਦੀ ਮੈਂ ਕਟਿੰਗ ਦੱਸੀ ਸੀ, ਕਿਵੇਂ ਇਹਦੇ ਨਿਸ਼ਾਨ ਲਾਣੇ ਨੇ, ਮੋਢੇ ਦੀ ਕਾਟ ਕਿਵੇਂ ਪਾਉਣੀ ਹੈ, ਬੈਕ ਫਰੰਟ ਦੀ ਕਾਟ, ਚੈਸਟ, ਕਮਰ ਤੇ ਹਿੱਪ ਦੇ ਨਿਸ਼ਾਨ, ਸਾਈਡ ਸਿਲਾਈ, ਕਿਵੇਂ ਸ਼ਰਟ ਦੇ ਪੀਸ ਨੂੰ ਮੈਂ ਉਤਾਰਿਆ ਸੀ। ਠੀਕ ਹੈ, ਹੁਣ ਅੱਜ ਇਹਦੇ ਵਿੱਚ ਦੱਸਾਂਗੇ ਵੀ ਪਲੇਟਾਂ ਦੇ ਨਿਸ਼ਾਨ ਕਿਵੇਂ ਪਾਉਣੇ ਨੇ, ਪਲੇਟਾਂ ਦੇ ਨਿਸ਼ਾਨ ਕਿਵੇਂ ਲਗਾਉਣੇ ਨੇ। ਤਾਂ ਉੱਪਰੋਂ ਆਪਾਂ ਨਿਸ਼ਾਨ ਲਗਾਇਆ ਜੀ ਇਹਦੇ ਵਿੱਚ ਇਸ ਨਾਪ ਦਾ 12.5 ਤੇ, ਠੀਕ ਹੈ ਜੀ, ਇੱਧਰੋਂ 3.5 ਤੇ, ਤੇ ਜਿਹੜੀ ਪਲੇਟ ਦੀ ਲੰਬਾਈ ਹੈ ਜੀ ਉਹ ਮੈਂ ਰੱਖੀ ਹੈ 7, 3.5, ਠੀਕ ਹੈ। ਇੱਥੋਂ ਲੈ ਕੇ ਇਸ ਨਿਸ਼ਾਨ ਤੱਕ ਇੱਥੇ ਮੈਂ 2.5 ਇੰਚ ਦਾ ਗੈਪ ਛੱਡਿਆ। ਇਹਨਾਂ ਦੋਨਾਂ ਦਾ ਆਪਾਂ ਕਰ ਲਾਂਗੇ ਸੈਂਟਰ। ਠੀਕ ਹੈ ਜੀ, ਇੱਥੋਂ ਆਪਾਂ ਵੀ 2 ਇੰਚ ਛੱਡਾਂਗੇ ਇਸ ਵਾਲੀ ਪਲੇਟ ਤੋਂ ਇੱਥੇ ਤੱਕ 2 ਇੰਚ ਦਾ ਨਿਸ਼ਾਨ। ਠੀਕ ਹੈ ਜੀ, ਇਹ ਨਿਸ਼ਾਨ ਲੱਗ ਗਏ ਨੇ। ਲੈਂਥ ਆਪਾਂ ਨੂੰ ਚਾਹੀਦੀ ਹੈ ਜੀ 40 ਇੰਚ ਤਿਆਰ, 40 ਇੰਚ ਤਿਆਰ, ਤੇ ਆਪਣੇ ਕੋਲ ਹੈ 44। ਠੀਕ ਹੈ ਜੀ, ਸਫੀਸ਼ੀਐਂਟ ਹੈ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਵੀ ਲਗਾਵਾਂਗੇ। ਮੇਰਾ ਤਰੀਕਾ ਇਹ ਹੈ ਜੀ, ਹਰੇਕ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ, ਪਰ ਮੈਂ ਸ਼ੁਰੂ ਤੋਂ ਇੱਦਾਂ ਹੀ ਨਿਸ਼ਾਨ ਲਗਾਉਂਦੀ ਹਾਂ। ਜੇ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਸਕਦੇ ਹੋ, ਪਰ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ ਵੀ ਕਿਤੇ ਤੁਸੀਂ ਆਪਣਾ ਕੋਈ ਸੂਟ ਨਾ ਫਾੜ ਲਿਓ ਜਿੱਥੇ ਤੁਸੀਂ ਨਿਸ਼ਾਨ ਲਾਉਣੇ ਨੇ, ਕਿਉਂਕਿ ਮੈਨੂੰ ਤਾਂ ਹੁਣ ਇੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ, ਤਾਂ ਮੈਂ ਤਾਂ ਫੁੱਲ ਟ੍ਰੇਨਡ ਹਾਂ ਜੀ ਇਸ ਕੰਮ 'ਚ। ਇੱਦਾਂ ਨਿਸ਼ਾਨ ਲਾਉਣ ਨਾਲ ਨਿਸ਼ਾਨ ਦੂਜੇ ਪਾਸੇ ਚਲੇ ਜਾਣਗੇ। ਆ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਦੂਜੇ ਪਾਸੇ ਨਿਸ਼ਾਨ ਚਲੇ ਗਏ।